ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਕਿੱਦਾਂ? ਇਹ ਮੇਨ ਆਫਿਸ ਆ ਜੀ ਆਪਣੇ ਅਮਨ ਟੈਕਸੀ ਦਾ। ਇਹ ਸਾਰੀਆਂ ਟੈਕਸੀਆਂ। 6 ਵਜੇ ਓਪਨ ਹੋ ਜਾਂਦਾ ਕਾਊਂਟਰ। ਪੂਰੀਆਂ ਗੱਡੀਆਂ ਹੀ ਖੜੀਆਂ ਨਵੇਂ ਬੰਦਿਆਂ ਲਈ। ਇਹ ਦੇਖੋ, ਨਵੀਆਂ ਗੱਡੀਆਂ ਆਈਆਂ ਸਨਾਟਾ ਦੀਆਂ। ਇਹ ਨਵੇਂ ਬੰਦੇ ਜਿੰਨੇ ਆਉਣੇ, ਸਾਰਿਆਂ ਨੂੰ ਦੇਣੀਆਂ। ਮਾਰਨਿੰਗ 6 ਵਜੇ ਆ ਤੇ ਕਾਊਂਟਰ ਓਪਨ ਹੋ ਗਿਆ। ਜਿਨ੍ਹਾਂ ਨੇ ਪੈਸੇ ਜਮ੍ਹਾਂ ਕਰਾਉਣੇ ਹੁੰਦੇ, ਕਰਵਾ ਸਕਦਾ। ਉਹ ਉੱਥੋਂ ਤੇਲ ਪਵਾ ਸਕਦੇ ਆਪਾਂ। ਇਹ ਏਰੀਆ।
ਭੈਣ ਚੋਦ, ਮੈਨੂੰ ਮੋੜੇ ਨਹੀਂ ਉਹ ਯਾਰ। ਹੈ ਓਏ, ਹੈ ਬਾਬੇ।
ਕਿੱਦਾਂ?
ਉਹਨੇ ਮੈਨੂੰ ਉਹ ਤਾਂ ਮੋੜੇ ਨਹੀਂ ਪੈਸੇ।